ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਅੱਜ 145ਵੀਂ ਜਯੰਤੀ ਹੈ। ਇਸ ਮੌਕੇ ਪ੍ਰਧਾਨ ਮੰਤਰੀ Narendra Modi ਨੇ ਵਾਲਮੀਕ ਬਸਤੀ ਤੋਂ ਝਾੜੂ ਲਾ ਕੇ ਸਵੱਛ ਭਾਰਤ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਵਾਲਮੀਕ ਬਸਤੀ ਤੋਂ ਪ੍ਰਧਾਨ ਮੰਤਰੀ ਨੇ ਸਵੱਛ ਭਾਰਤ ਦੀ ਸ਼ੁਰੂਆਤ ਕਰਦਿਆਂ ਸੰਕੇਤਕ ਤੌਰ ਤੇ ਸਭ ਤੋਂ ਪਹਿਲਾਂ ਝਾੜੂ ਲਾਉਣਾ ਸ਼ੁਰੂ ਕੀਤਾ। ਤਸਵੀਰਾਂ ਦੇਖ ਸਕਦੇ ਹੋ ਉਸ ਵਾਲਮੀਕ ਕਲੋਨੀ ਦੀਆਂ ਨੇ, ਜਿੱਥੇ ਪ੍ਰਧਾਨ ਮੰਤਰੀ Narendra Modi ਪਹੁੰਚੇ ਹੋਏ ਸਨ। ਸਭ ਤੋਂ ਪਹਿਲਾਂ ਉਹਨਾਂ ਨੇ ਝਾੜੂ ਫੜਿਆ ਅਤੇ ਇੱਥੇ ਹੋਰ ਵੀ ਸਫਾਈ ਕਰਮਚਾਰੀ ਜੋ ਕਿ ਇਸ ਕਲੋਨੀ ਦੇ ਵਿੱਚ ਹੀ ਰਹਿੰਦੇ ਨੇ, ਉਹ ਵੀ ਮੌਜੂਦ ਸਨ। ਉਹਨਾਂ ਨੇ ਇਹਨਾਂ ਸਫਾਈ ਕਰਮਚਾਰੀਆਂ ਦੇ ਮਿਲ ਕੇ ਝਾੜੂ ਫੇਰਿਆ ਅਤੇ ਸਵੱਛ ਭਾਰਤ ਮੁਹਿੰਮ ਦਾ ਆਗਾਜ਼ ਕੀਤਾ ਅਤੇ ਉਹਨਾਂ ਨੇ ਕੂੜੇ ਨੂੰ ਇੱਕ ਬਾਲਟੀ ਦੇ ਵਿੱਚ ਵੀ ਪਾਇਆ। ਇਸ ਤਰ੍ਹਾਂ ਭਾਰਤ ਨੂੰ ਸਾਫ਼ ਸੁਥਰਾ ਬਣਾਉਣ ਦੀ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਲੋਕ ਰਾਸ਼ਟਰਵਾਦੀ ਭਾਵਨਾ ਦੇ ਨਾਲ ਇਸ ਮੁਹਿੰਮ ਦਾ ਹਿੱਸਾ ਬਣਨ, ਨਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ। ਇਸ ਦੌਰਾਨ ਉਹਨਾਂ ਬਾਲੀਵੁੱਡ ਦੇ ਕਈ ਅਦਾਕਾਰਾਂ, ਖਿਡਾਰੀਆਂ ਤੇ ਉਦਯੋਗਪਤੀਆਂ ਨੂੰ ਵੀ ਸਾਫ਼ ਭਾਰਤ ਮੁਹਿੰਮ ਦੇ ਵਿੱਚ ਸਾਥ ਦੇਣ ਦਾ ਸੱਦਾ ਦਿੱਤਾ। ਪ੍ਰਧਾਨ ਮੰਤਰੀ Narendra Modi ਖੁਦ ਝਾੜੂ ਫੇਰਦੇ ਨਜ਼ਰ ਆਏ ਅਤੇ ਨੇੜੇ ਹੀ ਬਣੇ ਮੰਦਰ ਮਾਰਗ ਥਾਣੇ ਦੇ ਵਿੱਚ ਵੀ ਉਹਨਾਂ ਨੇ ਝਾੜੂ ਫੇਰਿਆ ਤੇ ਵਾਲਮੀਕੀ ਮੰਦਰ ਦੇ ਵਿੱਚ ਵੀ ਝਾੜੂ ਫੇਰ ਕੇ ਇਸ ਸਵੱਛ ਭਾਰਤ ਮੁਹਿੰਮ ਦਾ ਆਗਾਜ਼ ਪ੍ਰਧਾਨ ਮੰਤਰੀ Narendra Modi ਦੇ ਵੱਲੋਂ ਖੁਦ ਕਰ ਦਿੱਤਾ ਗਿਆ। ਅਮਰੀਕੀ ਦੌਰੇ ਤੋਂ ਵਾਪਸ ਪਰਤਣ ਤੋਂ ਬਾਅਦ ਹੀ Narendra Modi ਨੇ ਇਸ ਗਾਂਧੀ ਜਯੰਤੀ ਦੇ ਮੌਕੇ ਨੂੰ ਹੀ ਚੁਣਿਆ ਸੀ ਇਸ ਸਵੱਛ ਭਾਰਤ ਮੁਹਿੰਮ ਦੀ ਸ਼ੁਰੂਆਤ ਕਰਨ ਦੇ ਲਈ। ਅੱਜ ਤੋਂ ਆਗਾਜ਼ ਕੀਤਾ ਗਿਆ ਇਸ ਮੁਹਿੰਮ ਦਾ ਅਤੇ Narendra Modi ਨੇ ਵਾਲਮੀਕ ਕਲੋਨੀ ਦੇ ਵਿੱਚ ਜਾ ਕੇ ਵਾਲਮੀਕ ਮੰਦਰ ਦੇ ਵਿੱਚ ਝਾੜੂ ਖੁਦ ਫੇਰਿਆ ਤੇ ਦੂਜੇ ਪਾਸੇ ਮੰਦਰ ਮਾਰਗ ਥਾਣੇ ਦੇ ਵਿੱਚ ਵੀ ਝਾੜੂ ਉਹਨਾਂ ਦੇ ਵੱਲੋਂ ਫੇਰਿਆ ਗਿਆ ਤੇ ਸਵੱਛ ਭਾਰਤ ਮੁਹਿੰਮ ਦਾ ਆਗਾਜ਼ ਕੀਤਾ ਗਿਆ। Narendra Modi ਨੇ ਕਿਹਾ ਕਿ ਅਸੀਂ ਸਾਰੇ ਮਿਲ ਕੇ ਹੀ ਸਵੱਛ ਭਾਰਤ ਇਸ ਮੁਹਿੰਮ ਨੂੰ ਅੱਗੇ ਵਧਾ ਸਕਦੇ ਹਾਂ। ਉਹਨਾਂ ਕਿਹਾ ਕਿ ਜੋ ਸੁਪਨਾ ਸੀ ਮਹਾਤਮਾ ਗਾਂਧੀ ਦਾ ਸਵੱਛ ਭਾਰਤ ਦਾ, ਉਸ ਨੂੰ ਅਸੀਂ ਸਾਰੇ ਮਿਲ ਕੇ ਪੂਰਾ ਕਰਾਂਗੇ।